ਭੋਰਾ ਬਾਲਣ ਲੱਭ ਗਿਆ, ਚਲੋ ਦੋ ਤਿੰਨ ਦਿਨ ਨਿਕਲ ਜਾਣਗੇ। ਜਵਾਕ ਪਤਾ ਨਹੀਂ ਕੀ ਕਰਦੇ ਹੋਣਗੇ, ਪਤਾ ਨਹੀਂ ਇਹ ਵੀ ਕੰਮ ਤੋਂ ਆਇਆ ਕਿ ਨਹੀਂ ਆਇਆ। ਜਾਨ ਸੁਲਾਂ ਚ ਟੰਗੀ ਹੋਈ ਰੱਬ ਨੇ।
ਵਿਆਹ ਹੁੰਦਾ।
ਉੱਥੇ ਰੱਖ ਦੇ। ਹਾਂ, ਮੈਂ ਸੁਣ ਲਿਆ। ਮੈਂ ਘਰ ਦੇ ਕੰਮ ਕਰਕੇ ਫਿਰ ਤੈਨੂੰ ਮੈਂ ਲਿਆ ਦਿੰਨੀ ਆਂ। ਹੁਣ ਆਹ ਸਾਰੇ ਕਹੀਏ ਤੇ ਮੈਨੂੰ ਕਰਨੇ ਪੈਂਦੇ ਨੇ, ਵਿੱਚੇ ਤੂੰ ਦਵਾਈ ਦਾ ਰੌਲਾ ਪਾਈ ਜਾਂਦੀ ਆਂ। ਦਾਦਾ ਝਾੜੂ ਲਾਵਾਂ, ਕੰਮ ਤੇ ਵੀ ਜਾਣਾ, ਜੇ ਜਾਊਂਗੀ ਤਾਂ ਭੋਰਾ ਆਟਾ ਮਿਲੂਗਾ। ਆਟੇ ਵਾਲੀ ਮੱਟੀ ਵੀ ਸਾਰੀ ਖਾਲੀ ਪਈ ਮੇਰੀ ਤਾਂ। ਮੈਂ ਤਾਂ ਗੁਆਂਢੋਂ ਪੁੱਛਾਂਗੀ। ਹਾਏ ਰੱਬਾ, ਸਿਆਪੇ ਮੁੱਕਦੇ ਹੀ ਨਹੀਂ। ਚੱਲ ਖੇਤਾਂ 'ਚ ਕੰਮ ਕਰਕੇ ਆਵਾਂ, ਦਿਹਾੜੀ ਲਾ ਕੇ ਆਵਾਂ, ਫੇਰ ਜਾ ਕੇ ਭੋਰਾ ਚਾਰ ਪੈਸੇ ਮਿਲਣਗੇ। ਘਾਹ ਕੱਢ ਕੇ ਨਾ ਫੇਰ ਜਾਨੀ ਮਾਲਕ ਕੋਲ ਪੈਸੇ ਲੈਣ, ਪਤਾ ਨਹੀਂ ਦੇਵੇਗਾ ਕਿ ਨਹੀਂ ਦੇਵੇਗਾ। ਇਹ ਤਾਂ ਕਿਸ਼ਤ ਵੀ ਆਉਣ ਵਾਲੀ ਹੈ, ਕਿਤੇ ਕਿਸ਼ਤ ਵਾਲਾ ਹੀ ਨਾ ਆ ਜੇ, ਕੀ ਕਵਾਂਗੇ ਉਹਨੂੰ। ਜਾਂ ਮੈਂ ਆਟਾ ਲੈਣ ਜਾਣਾ, ਨਾ ਉਹਨੇ ਪੈਸੇ ਮਾਲਕ ਨੇ ਦਿੱਤੇ, ਪਤਾ ਨਹੀਂ ਕੀ ਗੁਜ਼ਾਰਾ ਹੋਊਗਾ ਮੇਰਾ। ਹਾਏ ਰੱਬਾ, ਕਿਸ਼ਤ ਵਾਲਾ ਨਾ ਆ ਜੇ, ਕੀ ਕਵਾਂਗੀ ਉਹਨੂੰ ਮੈਂ। ਹੁਣ ਤਾਂ ਬਾਹਲਾ ਔਖਾ, ਟੈਨਸ਼ਨ ਚ ਪਈ ਆ।
ਤੁਹਾਡੀ ਕਿਸ਼ਤ ਆਈ ਹੈ ਜੀ, ਤੁਸੀਂ ਕਿਸ਼ਤ ਭਰੋ।
ਬਾਈ, ਹਜੇ ਕਿਸ਼ਤ ਜੋਗੇ ਪੈਸੇ ਹੈ ਨਹੀਂ, ਮੇਰੇ ਘਰੇ ਤਾਂ ਖਾਣ ਨੂੰ ਆਟਾ ਨਹੀਂ ਹੈਗਾ।
ਜੀ ਲੋਨ ਕਾ ਚੱਕੇ ਜੇ ਪੈਸੇ ਹੈ ਨਹੀਂ ਕੋਲੇ ਜੀ।
ਕੀ ਕਰੀਏ, ਜਿਹੜੀਆਂ ਮਜਬੂਰੀਆਂ ਬੰਦੇ ਨੂੰ ਮਾਰ ਦਿੰਦੀਆਂ, ਤਾਂ ਫਿਰ ਫਾਹਾ ਲਈਦਾ, ਨਹੀਂ ਤਾਂ ਜੀ ਕਰਦਾ ਲੋਨ ਚੱਕਣ ਨੂੰ।
ਉਹਦੇ ਨਾਲ ਜੀ ਬਾਅਦ ਚ ਪਤਾ ਨੀ ਸਮਾਨ ਚੱਕ ਕੇ ਲੈ ਜਾਣਾ ਜੀ।
ਚਲ ਕੋਈ ਨਾ, ਤੁਸੀਂ ਲੈ ਜਿਆ ਜੇ, ਜੋ ਤੁਹਾਡਾ ਜੀ ਕਰਦਾ ਤੁਸੀਂ ਲੈ ਜਾਓ ਸਮਾਨ।
ਸਾਰੀ ਜ਼ਿੰਦਗੀ ਮਜਬੂਰੀਆਂ 'ਚ ਹੀ ਲੰਘ ਜਾਂਦੀ ਏ। ਕਿਸੇ ਦਾ ਜੀ ਥੋੜ੍ਹੀ ਕਰਦਾ ਲੋਨ ਚੱਕਣ ਨੂੰ। ਸਰਕਾਰਾਂ ਚੰਗੀਆਂ ਆਉਣ, ਸਭ ਨੂੰ ਰੋਜੀ ਰੋਟੀ ਦੇਵੇ, ਆਪਦੇ ਘਰੇ ਰੋਟੀ ਖਾ ਕੇ ਤਾਂ ਇਨਸਾਨ ਪਵੇ। ਸਾਰੀ ਉਮਰ ਹਾਲਾਤ ਤੇ ਮਜਬੂਰੀਆਂ ਇਦਾਂ ਹੀ ਰਹਿੰਦੀਆਂ ਤੇ ਬੰਦਾ ਅੱਕਿਆ ਹੋਇਆ ਕੋਈ ਨਾ ਕੋਈ ਸਟੈਪ ਚੱਕ ਹੀ ਲੈਂਦਾ। ਜੇ ਸਮਾਂ ਚੰਗਾ ਏ, ਹਾਲਾਤ ਚੰਗੇ ਨੇ ਤੇ ਟਾਈਮ ਦਾ ਪਤਾ ਨਹੀਂ ਲੱਗਦਾ ਕਦੋਂ ਬਦਲ ਜਾਵੇ। ਨਹੀਂ ਤਾਂ ਕਈ ਇਨਸਾਨ ਤਾਂ ਮੇਰੇ ਵਰਗੇ ਮਜਬੂਰੀਆਂ 'ਚ ਹੀ ਬੈਠੇ ਰਹਿੰਦੇ ਨੇ, ਮਜਬੂਰੀਆਂ 'ਚ ਬੈਠੇ ਰਹਿੰਦੇ ਨੇ।